ਸੰਗਰੂਰ ਜ਼ਿਲ੍ਹੇ ਦੇ ਨੇੜੇ ਪੈਂਦੇ ਪਟਿਆਲਾ ਜ਼ਿਲ੍ਹੇ ਦੇ ਪਿੰਡ ਊਸਟਰ ਜੰਡ ਮੰਡੋਲੀ ਵਿੱਚ ਘੱਗਰ ਦਰਿਆ ਦਾ ਪਾਣੀ ਲਗਾਤਾਰ ਵੱਧ ਰਿਹਾ ਏ। ਕਈ ਸੜਕਾਂ ਦੇ ਉੱਪਰੋਂ ਪਾਣੀ ਗੁਜ਼ਰ ਰਿਹਾ ਏ। ਅੰਬਾਲੇ ਜਾਣ ਵਾਲੀ ਸੜਕ ਉੱਪਰੋਂ ਵੀ ਕਈ ਕਈ ਫੁੱਟ ਪਾਣੀ ਚੱਲ ਰਿਹਾ ਏ। ਇਲਾਕੇ ਦੇ ਕਿਸਾਨਾਂ ਦੀ ਝੋਨੇ ਦੀ ਫਸਲ ਪਾਣੀ ਵਿੱਚ ਡੁੱਬ ਗਈ ਹੈ। ਇਲਾਕੇ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਏ। ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਆਏ ਹੜ੍ਹਾਂ ਕਾਰਨ ਵੱਡੇ ਪੱਧਰ ਤੇ ਪਿੰਡਾਂ ਵਿੱਚ ਨੁਕਸਾਨ ਹੋਇਆ ਸੀ ਤੇ ਇਸ ਵਾਰ ਵੀ ਹਿਮਾਚਲ ਵਿੱਚ ਲਗਾਤਾਰ ਪੈ ਰਹੀ ਬਾਰਿਸ਼ ਕਾਰਨ ਘੱਗਰ ਦਰਿਆ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਲੋਕਾਂ ਨੇ ਦੋਸ਼ ਲਗਾਇਆ ਕਿ ਇਲਾਕੇ ਵਿੱਚ ਹੋ ਰਹੀ ਗੈਰ ਕਾਨੂੰਨੀ ਮਾਈਨਿੰਗ ਕਾਰਨ ਆਲੇ ਦੁਆਲੇ ਦੇ ਲੋਕਾਂ ਨੂੰ ਪਾਣੀ ਦੀ ਇਸ ਤਰ੍ਹਾਂ ਦੀ ਮਾਰ ਝੱਲਣੀ ਪੈ ਰਹੀ ਹੈ।
ਵਾਰੀ ਬਰਸਾਤ ਹੁੰਦੀ ਹੈ, ਇਹੋ ਜਿਹੇ ਹਾਲਾਤ ਸਾਡੇ ਹੁੰਦੇ ਆ। ਪਿਛਲੇ ਸਾਲ ਵੀ ਸਾਡੇ ਬਹੁਤ ਪਾਣੀ ਆਇਆ ਸੀ, ਬੰਨ੍ਹ ਟੁੱਟ ਗਿਆ ਸੀ ਜੀ, ਬਹੁਤ ਜ਼ਿਆਦਾ ਬੁਰੀ ਹਾਲਤ ਸੀ। ਇਸ ਵਾਰੀ ਫੇਰ ਵੀ ਚਾਹੇ ਥੋੜਾ ਵੀ ਪਾਣੀ ਆਵੇ ਘੱਗਰ ਦਾ, ਪਾਣੀ ਦਾ ਵਹਾਅ ਸਾਰਾ ਇੱਧਰ ਨੂੰ ਹੋ ਜਾਂਦਾ, ਕਿਉਂਕਿ ਜਿਹੜਾ ਪੁਲ ਦਾ ਰਸਤਾ ਛੱਡ ਕੇ ਨਾ, ਪੁਲ ਵੈਸੇ ਸਾਡੇ ਬਾਬਾ ਜੀ ਨੇ ਕਾਰ ਸੇਵਾ ਲਾਇਆ ਹੋਇਆ ਜੀ, ਸਰਕਾਰ ਦਾ ਕੋਈ ਰੋਲ ਨਹੀਂ ਇਹ 'ਚ ਹੈ।